ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤੁਹਾਨੂੰ ਮੇਰੇ ਵੀਰੋ ਇੱਕ ਰਿਜ਼ਲਟ ਦੱਸਣ ਜਾ ਰਹੇ ਹਾਂ, ਕੱਲ੍ਹ ਪੰਜਾਬ 'ਚ ਜੋ ਟੂਰਨਾਮੈਂਟ ਹੋਇਆ ਅਤੇ ਇੱਕ ਮੇਰੇ ਵੀਰੋ ਅੱਜ Canada 'ਚ ਬਹੁਤ ਵਧੀਆ ਕੱਪ ਹੋਇਆ, ਫਾਈਨਲ ਰਿਜ਼ਲਟ ਉਹਦਾ ਦੱਸਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਬਾਕੀ ਮੇਰੇ ਵੀਰੋ ਜੋ ਪੰਜਾਬ 'ਚ ਕੱਲ੍ਹ ਟੂਰਨਾਮੈਂਟ ਹੋਇਆ, ਡੰਡੇ ਅੰਮ੍ਰਿਤਸਰ ਇਲਾਕੇ 'ਚ ਹੋਇਆ ਸੀ ਸ਼ੋਅ ਮੈਚ, ਜਿੱਥੇ ਪਹਿਲਾ ਇਨਾਮ ਨਿਊ ਹਾਲੈਂਡ ਟਰੈਕਟਰ ਸੀ ਮੇਰੇ ਵੀਰੋ। ਘੁਮਾਣ ਦੀ ਟੀਮ ਨੂੰ ਸਾਂਝੇ ਤੌਰ 'ਤੇ ਸਾਰੇ ਖਿਡਾਰੀਆਂ ਨੂੰ ਹੀ ਸਾਂਝਾ, ਬਵੰਜਾ ਨੰਬਰਾਂ ਨਾਲ ਪਹਿਲੇ ਨੰਬਰ 'ਤੇ ਆਈ ਅਤੇ ਨਿਊ ਹਾਲੈਂਡ ਟਰੈਕਟਰ ਦੀ ਜੇਤੂ ਬਣੀ ਇਹ ਟੀਮ। ਦੂਜੇ ਨੰਬਰ 'ਤੇ ਡੀ ਏ ਵੀ ਜਲੰਧਰ ਕੈਲੀਫੋਰਨੀਆ, ਸੈਂਤੀ ਪੁਆਇੰਟ ਉਹਨਾਂ ਦੇ ਸੀਗੇ ਮੇਰੇ ਵੀਰੋ। ਬੁਲਟ ਮੋਟਰਸਾਈਕਲ ਜਲੰਧਰ ਕੈਲੀਫੋਰਨੀਆ ਦੀ ਟੀਮ ਲੈ ਕੇ ਗਈ। ਨਾਮਦੇਵ ਘੁਮਾਣ ਦੀ ਟੀਮ ਦੇ ਵਿੱਚ ਵੀ ਮੇਰੇ ਵੀਰੋ ਬਹੁਤ ਤਕੜੇ ਖਿਡਾਰੀ ਸੀਗੇ, ਲਵਲੀ ਵੇਰਾ, ਜੀਤਾ ਤਲਵੰਡੀ ਚੌਧਰੀਆਂ, ਟੌਪ ਟੌਪ ਦੇ ਮੱਲ ਸੀਗੇ। ਜਾਣੀ ਕਿ ਡੀ ਏ ਵੀ ਜਲੰਧਰ ਦੇ ਵਿੱਚ ਵੀ ਜੋ ਹੈ ਗੱਗੀ ਖੀਰਾਂ ਵਾਲ ਹੁਣੀ, ਜੱਗੂ ਸੈਦੋ ਵਾਲਾ, ਰਿੰਕੂ ਖਰੇਟੀ ਵੀ ਆਇਆ ਹੋਇਆ ਸੀ ਮੇਰੇ ਵੀਰੋ। ਅਤੇ ਬਾਕੀ Canada 'ਚ ਓਂਟਾਰੀਓ ਦਾ ਮੇਲਾ ਹੋਇਆ, ਟੌਪ ਦਾ ਕਬੱਡੀ ਕੱਪ ਸੀਗਾ, ਇੰਟਰਨੈਸ਼ਨਲ ਕੱਪ। ਓਂਟਾਰੀਓ ਦੀ ਟੀਮ ਮੇਰੇ ਵੀਰੋ ਉਣੰਜਾ ਅੰਕਾਂ ਨਾਲ ਪਹਿਲੇ ਨੰਬਰ 'ਤੇ, ਜੀ ਟੀ ਏ ਦੀ ਵੀ ਸਾਢੇ ਸੈਂਤੀ ਪੁਆਇੰਟਾਂ ਨਾਲ ਦੂਜੇ 'ਤੇ। ਰੇਡਰ ਉਹੀ ਆ ਗਿਆ ਬੈਸਟ ਮੇਰੇ ਵੀਰੋ ਜੋ ਪਹਿਲੇ ਕੱਪ ਦਾ ਬੈਸਟ ਸੀਗਾ, ਦਿਉਰੇ ਵਾਲਾ ਰਵੀ, ਬੱਤੀ 'ਚੋਂ ਅਠਾਈ ਨੰਬਰ ਲਏ ਮੁੰਡੇ ਨੇ। ਵਾਹਿਗੁਰੂ ਸੀਚੇਵਾਲ ਮੇਰੇ ਵੀਰੋ ਬੈਸਟ ਜਾਫੀ ਬਣਿਆ। ਸੈਮੀ ਅਤੇ ਫਾਈਨਲ ਦੇ ਮੇਰੇ ਵੀਰੋ ਦੋਨਾਂ ਦੇ ਜੋ ਹੈ ਲਗਭਗ ਮਿਲਾ ਕੇ ਬੈਸਟ ਕੱਢੇ ਗਏ ਆ। ਅਤੇ ਬਾਕੀ ਮੁਬਾਰਕਾਂ ਦਿੰਦੇ ਹਾਂ ਸੀਚੇ ਵਾਲੀਏ ਅਤੇ ਜੋ ਹੈ ਮੇਰੇ ਵੀਰੋ ਰਵੀ ਦਿਉਰੇ ਨੂੰ ਬਹੁਤ ਬਹੁਤ ਮੁਬਾਰਕਾਂ ਭਰਾ, ਇੱਦਾਂ ਹੀ ਹੋਰ ਜੋ ਹੈ ਤਰੱਕੀਆਂ ਮਾਣਨ। ਬਾਕੀ ਕਿੱਦਾਂ ਦਾ ਲੱਗਿਆ ਮੇਲਾ ਤੁਸੀਂ ਵੀ ਦੱਸ ਸਕਦੇ ਹੋ। Live ਜੋ ਹੈ ਓਂਟਾਰੀਓ ਦੇ ਚੈਨਲ 'ਤੇ ਸੀਗਾ, ਤੁਸੀਂ Live ਵੀ ਦੇਖ ਸਕਦੇ ਹੋ। ਹੁਣ ਮੈਚ ਬਹੁਤ ਤਗੜੇ ਹੋਏ ਸੀਗੇ। ਅਤੇ ਬਾਕੀ ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰ ਲਿਆ ਕਰੋ ਚੈਨਲ ਨੂੰ। ਧੰਨਵਾਦ।